ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੋਕੇ, ਨੱਥੋਕੇ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘਾ ਪੁਰਾਣਾ ਨੂੰ ਤਹਿਸੀਲ ਪੈਂਦੀ ਹੈ। ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਨੂੰ ਜਦੋਂ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਨੱਥੋਕੇ ਪਿੰਡ ਆਉਂਦਾ ਹੈ, ਨਾਲ ਦਾ ਪਿੰਡ ਉਗੋਕੇ ਵੀ ਹੈ। ਸੋ ਨੱਥੋਕੇ ਪਿੰਡ ਚੋਂ ਵੀਡੀਓ ਬਣਾ ਰਹੇ ਆ। ਇਹਦੇ ਆਸ-ਪਾਸ ਹੋਰ ਪਿੰਡ ਜੇ ਦੋਸਤੋ ਆਪਾਂ ਗੱਲ ਕਰੀਏ ਤਾਂ ਘੋਲੀਆ ਕਲਾਂ, ਇਹ ਤੋਂ ਇਲਾਵਾ ਫੂਲੇ ਵਾਲਾ, ਚੜੈਕ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਇੱਕ ਡੇਅਰੀ ਫਾਰਮ ਆ ਬਾਈ ਜੀ ਹੋਰਿਆਂ ਦਾ, ਇੱਥੇ ਪ੍ਰੋਪਰ ਸ਼ੈੱਡ ਵੀ ਪਾਇਆ ਹੋਇਆ, ਮੱਝਾਂ ਤੇ ਕੁਛ ਨਾ ਗਾਵਾਂ। ਇਹ ਤੋਂ ਇਲਾਵਾ ਬਾਈ ਨੂੰ ਸ਼ੌਂਕ ਆ ਵੱਖਰੇ ਵੱਖਰੇ ਪਸ਼ੂਆਂ ਦਾ, ਜਿਹਦੇ 'ਚ ਘੋੜੀਆਂ ਵੀ ਬਾਈ ਨੇ ਰੱਖੀਆਂ ਹੋਈਆਂ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਇਸ ਵੀਡੀਓ 'ਚ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ, ਤਾਜ਼ੀ ਸੂਈ ਵੀ ਹੈ। ਜਿੰਨਾ ਦੁੱਧ ਇਸ ਥੱਲੇ ਇਸ ਟਾਈਮ ਤਿਆਰ ਆ ਉਹ ਤੁਹਾਨੂੰ ਵੀਡੀਓ 'ਚ ਦੱਸਾਂਗੇ। ਬੇਨਤੀ ਇਹ ਆ ਵੀ ਉਹ ਤੁਸੀਂ ਇੱਥੇ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਓ, ਉਦੋਂ ਬਾਅਦ 'ਚ ਤੁਹਾਡੀ ਸਾਂਭ ਸੰਭਾਲ ਤੇ ਆ ਵੀ ਤੁਸੀਂ ਦੁੱਧ ਕਿੰਨਾ ਚੋਓਗੇ। ਲਾਂਭਾ ਦੇਣ ਨਾਲੋਂ ਬਿਹਤਰ ਇਹ ਹੋਊਗਾ ਵੀ ਤੁਸੀਂ ਸੌਦਾ ਕਰਿਓ, ਸਾਈ ਪੱਕੀ ਕਰ ਲਿਓ ਤੇ ਉਦੋਂ ਬਾਅਦ 'ਚੋਂ ਦੁੱਧ ਜਿੰਨਾ ਤੁਹਾਨੂੰ ਅਸੀਂ ਦੱਸਾਂਗੇ ਉਹ ਇੱਥੇ ਤੁਸੀਂ ਆਪ ਚੋ ਸਕੋਗੇ। ਸੋ ਆਓ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਤਸੱਲੀ ਕਰਨ ਦਾ ਹਰੇਕ ਪੱਖ ਤੋਂ, ਤੇ ਉਹ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਆਓ ਡਿਟੇਲ ਬਾਈ ਜੀ ਉਹਨਾਂ ਤੋਂ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਨਿਰਮਲ ਸਿੰਘ ਜੀ।
ਨਿਰਮਲ ਬਾਈ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਹਾਂ।
ਹਾਂਜੀ
ਉਹ ਤੋਂ ਪਹਿਲਾਂ ਪਸ਼ੂ ਜਿਹੜੇ ਆ ਉਹ ਫਿਰ ਪਹਿਲਾਂ ਤੋਂ ਹੀ ਘਰੇ ਰੱਖਦੇ ਹੋਵੋਗੇ ਹਨਾ?
ਹਾਂਜੀ, ਸ਼ੁਰੂ ਤੋਂ ਰੱਖਦੇ ਬਸ।
ਆਮ ਜਿਹੜਾ ਹੁਣ ਟ੍ਰੈਂਡ ਜਿਹਾ ਚੱਲਦਾ, ਕੋਈ ਕਹਿੰਦਾ ਵੀ ਕੱਲੀਆਂ ਗਾਵਾਂ ਰੱਖੀਆਂ ਹੁਣ ਗਾਵਾਂ ਸੌਖੀਆਂ, ਕੋਈ ਕਹਿੰਦਾ ਮੱਝਾਂ ਰੱਖਣੀਆਂ। ਤੁਸੀਂ ਸਾਰੇ ਹੀ ਜਾਨਵਰ ਰੱਖੇ ਵੇ ਆ, ਮਤਲਬ ਘੋੜੀ ਵੀ ਹੈ, ਮੱਝਾਂ, ਗਾਵਾਂ, ਮੈਂ ਵੇਖ ਰਿਹਾ ਵੀ ਕੁੱਕੜ ਵੀ ਹੈ ਤੇ ਕੁੱਤੇ ਵੀ ਹੈ।
ਹਾਂ
ਇਹ ਸਾਰਿਆਂ ਦਾ ਹੀ ਸ਼ੌਂਕ ਬਾਈ ਫਿਰ ਪਸ਼ੂਆਂ ਦਾ?
ਹਾਂਜੀ, ਠਰਕੇ ਹੈ ਸਾਰਾ ਦਾ, ਵੈਸੇ ਮਿਕਸ ਹੀ ਹੋ ਜਾਂਦਾ ਕੰਮ।
ਅੱਛਾ ਅੱਛਾ, ਸਾਰੇ ਸਾਂਭੀ ਜਾਂਦੇ ਹੋ ਨਾਲ ਹਨਾ?
ਹਾਂ, ਸਾਰੇ ਸਾਂਭੀ ਜਾਂਦੇ ਕੋਈ
ਠੀਕ ਹੈ ਜੀ, ਲੱਗਾ ਰਹਿੰਦਾ ਖੇਤਾਂ ਦੇ ਵਿੱਚ ਆਪਾਂ ਬੈਠੇ ਹਾਂ ਨਾ।
ਪੂਰਾ ਮਨ ਲੱਗਿਆ ਰਹਿੰਦਾ ਜੀ।
ਅੱਛਾ ਬਾਈ, ਅੱਜ ਜਿਹੜੀ ਮੱਝ ਵੇਚਣ ਲੱਗੇ ਹੋ ਘਰ ਦੀ ਆਪਣੀ ਜਾਂ ਖਰੀਦੀ ਹੋਈ?
ਹਾਂਜੀ, ਘਰ ਦੀ ਝੋਟੀ ਹੈ।
ਕਿੰਨਵਾਂ ਸੂਆ ਇਹ ਸੂਪੀ ਬਾਈ?
ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ,
ਅੱਜ ਇਹਨੂੰ ਦਿਨ ਕਿੰਨੇ ਹੋ ਗਏ ਹੋਣਗੇ ਬਾਈ ਸੂਈ ਨੂੰ?
ਅੱਜ ਤੇਰਾਂ ਦਿਨ ਹੋ ਗਏ ਇਹਨੂੰ ਸੂਈ ਨੂੰ।
ਹਜੇ ਫਿਰ ਮੈਲੇ ਤੋਂ ਤੁਰੂਗੀ ਇਹ, ਕੜ ਤੁਰ ਪਿਆ ਦਾ ਕਿ ਸਿਰ?
ਮੇਰਾ ਤੁਰੂਗੀ ਤੁਰੂਗੀ।
ਠੀਕ ਹੈ। ਅੱਛਾ ਬਾਈ, ਹੁਣ ਅੱਜ ਤੇਰ੍ਹਵੇਂ ਦਿਨ ਦੁੱਧ ਕਿੰਨਾ ਹੋਊਗਾ?
ਅੱਜ ਪੰਦਰਾਂ ਲੀਟਰ ਤਿਆਰ ਹੈ ਜੀ।
ਪੰਦਰਾਂ ਲੀਟਰ ਕੋਈ ਵੀ ਭਰਾ ਦੋ ਟਾਈਮ ਚ ਹੋ ਸਕਦਾ।
ਹਾਂ, ਦੋ ਚੋ ਦੋ ਚੋ ਤਿੰਨ ਚੋ ਹੋਵੇ, ਚਾਰ ਚੋ ਹੋਵੇ, ਜਿੰਨਾ ਮਰਜ਼ੀ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ ਬਾਈ?
ਕੱਟਾ ਹੈ ਜੀ।
ਬੱਚਾ ਕੱਟਾ ਹੈ।
ਹੂੰ
ਠੀਕ ਹੈ। ਕੀ ਇਹਦੀ ਡਿਮਾਂਡ ਰੱਖਦੇ ਹੋ ਝੋਟੀ ਦੀ ਆਪਾਂ?
ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ।
ਠੀਕ ਹੈ ਦੋਸਤੋ, ਸੂਆ ਤੀਜਾ ਸੂਈ ਹੈ, ਬਾਡੀ ਬਣਤਰ ਬਹੁਤ ਚੰਗੀ ਹੈ ਮੱਝ ਦੀ। ਤੁਸੀਂ ਹਵਾਨੇ ਦੀ ਅਗਾੜੀ ਦੇਖ ਲਓ। ਅਸੀਂ ਵੀਡੀਓ ਦੇ ਵਿੱਚ ਬਾਲਟੀ ਸਾਹਮਣੇ ਹੀ ਰੱਖ ਲਈ, ਕੋਸ਼ਿਸ਼ ਕਰਾਂਗੇ ਵੀ ਧਾਰਾਂ ਵੀ ਮਾਰ ਕੇ ਦਿਖਾ ਦਈਏ। ਜੇ ਉੱਪਰੇ ਬੰਦੇ ਤੋਂ ਵੈਸੇ ਡਰ ਤਾਂ ਰਹੀ ਨਹੀਂ, ਜੇ ਨਾ ਡਰੀ ਤਾਂ ਫਿਰ ਧਾਰਾਂ ਮਾਰ ਕੇ ਵੀਡੀਓ ਦੇ ਲਾਸਟ 'ਚ ਤੁਸੀਂ ਵੇਟ ਕਰਿਓ, ਤੁਹਾਨੂੰ ਪਸਮਾ ਦੇ ਵਿੱਚ ਇਹਦੇ ਥਣ ਵੀ ਦਿਖਾ ਦੂੰਗਾ। ਥੋੜਾ ਜ਼ੂਮ ਕਰਦੇ ਹਾਂ ਮੋਬਾਈਲ ਨੂੰ ਤੇ ਇਸ ਤਰੀਕੇ ਨਾਲ ਤੁਹਾਨੂੰ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਅਗਾੜੀ ਚੰਗੀ ਦਿੰਦੀ ਹੈ ਦੋਸਤੋ, ਤੇ ਜਿਹੜੀ ਮੱਝ ਦੀ ਅਗਾੜੀ ਚੰਗੀ ਹੋਵੇ ਉਹਦੇ ਉਹਦਾ ਦੁੱਧ ਜਿਹੜਾ ਉਹ ਚੰਗਾ ਹੀ ਰਹਿੰਦਾ ਹਮੇਸ਼ਾ, ਇਹ ਰੂਲ ਹੀ ਹੈ। ਸੋ ਤੋੜ ਕੇ ਵੀ ਦਿਖਾਉਣੇ ਆ। ਨਿਰਮਲ ਬਾਈ ਖੋਲ੍ਹੇ ਉਹਨੂੰ, ਆਪਾਂ ਤੋੜ ਕੇ ਦਿਖਾਈਏ। ਇਹਨੇ ਕੱਟੇ ਨੂੰ ਜਨਮ ਦਿੱਤਾ, ਤੇ ਕੱਟਾ ਬਾਈ ਕੋਲ ਇੱਕ ਝੋਟਾ ਰੱਖਿਆ ਹੋਇਆ, ਉਹਦਾ ਬੱਚਾ ਹੈ। ਮੱਝ ਬਾਈ ਕਹਿੰਦਾ ਵੀ ਗੱਭਣ ਵੇਚ ਸਕਦੇ ਸੀ, ਪਰ ਇਹ ਸੀ ਵੀ ਯਾਰ ਝੋਟਾ ਦੇਖਾਂਗੇ ਕਿੱਦਾਂ ਦੇ ਬੱਚੇ ਪਾਉਂਦਾ। ਸੋ ਇਹ ਇਹਨੇ ਕੱਟੇ ਨੂੰ ਮੱਝ ਨੇ ਜਨਮ ਦਿੱਤਾ। ਮੱਝ ਥੱਲੇ ਦੁੱਧ ਜਿਹੜਾ ਉਹ ਹਾਜ਼ਰ ਹੈ ਇਸ ਟਾਈਮ ਪੰਦਰਾਂ ਲੀਟਰ ਹੈ। ਤੇਰਵਾਂ ਦਿਨ ਸੂਈ ਨੂੰ ਹੋਇਆ, ਹਜੇ ਮੈਲੇ ਤੋਂ ਇਹਨੇ ਤੁਰਨਾ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਸਿੰਗ ਇਹਦੇ ਥੋੜੇ ਖੁੱਲੇ ਆ ਪਰ ਬਾਡੀ ਦੇ ਹਿਸਾਬ ਤੇ ਪੂਰੇ ਜੱਚਦੇ ਆ। ਚੰਗੇ ਦੁੱਧ ਵਾਲੀ ਆ ਦੋਸਤੋ, ਤਾਂ ਨੈਚੁਰਲੀ ਹਵਾਨਾ ਨੇ ਬਹੁਤ ਸੋਹਣਾ ਹੀ ਦਿਖਾਉਣਾ ਹੈ। ਨਰਮਲ ਬਾਈ ਫੇਰ ਇੱਕ ਵਾਰ ਇਧਰੋਂ ਮੋੜ ਕੇ ਨਾ ਵਾਪਸ ਉਧਰ ਨੂੰ ਹੀ ਲੈ ਜਾਓ। ਤੇ ਸੀਲ ਸ਼ਰੀਫ ਇਹ ਦੋਸਤੋ ਫੁੱਲ ਹੈ, ਜਿਵੇਂ ਬਾਈ ਤੋਰ ਰਿਹਾ ਉਵੇਂ ਮਗਰ ਤੁਰਦੀ ਜਾਂਦੀ ਹੈ। ਚੋ ਕੋਈ ਵੀ ਸਕਦਾ, ਜੇ ਕਿਸੇ ਘਰੇ ਭੈਣਾਂ ਦੁੱਧ ਚੋਂਦੀਆਂ ਤਾਂ ਤਾਂ ਵੀ ਕੋਈ ਦਿੱਕਤ ਨਹੀਂ ਹੈ, ਤੇ ਜੇ ਕੋਈ ਬਾਈ ਆਪ ਚੋਂਦਾ ਤਾਂ ਤੁਸੀਂ ਮਿਲਕਿੰਗ ਕਰ ਸਕਦੇ ਹੋ। ਹਵਾਨਾ ਦੱਸਦਾ ਦੋਸਤੋ, ਇੱਕ ਚੰਗੇ ਦੁੱਧ ਵਾਲੀ ਇਹ ਮੱਝ ਹੈ।
ਅੱਛਾ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਬਾਈ ਨੇ ਰੇਟ ਰੱਖਿਆ ਹੈ। ਪੰਦਰਾਂ ਲੀਟਰ ਦੁੱਧ ਹਾਜ਼ਰ ਹੈ ਇਸ ਟਾਈਮ ਤੇਰ੍ਹਵੇਂ ਕੁ ਦਿਨ। ਬਾਕੀ ਧਾਰਾਂ ਮਾਰ ਕੇ ਆਪਾਂ ਦੇਖਾਂਗੇ ਵੀਡੀਓ ਦੇ ਵਿੱਚ, ਤੇ ਪਸਮਾ ਚ ਕੋਸ਼ਿਸ਼ ਇਹ ਵੀ ਕਰ ਲਾਂਗੇ ਵੀ ਚੋ ਕੇ ਵੀ ਤੁਹਾਨੂੰ ਉਹ ਤੋਂ ਬਾਅਦ ਚ ਪਸਮਾ ਤੋਂ ਬਾਅਦ ਚ ਤੋਰ ਕੇ ਵੀ ਦਿਖਾ ਸਕੀਏ। ਸੋ ਬਾਈ ਬੱਚਾ ਛੱਡ ਲੂਗਾ ਤੇ ਫਿਰ ਇਹ ਤੁਹਾਨੂੰ ਇਹਦੀਆਂ ਧਾਰਾਂ ਮਾਰ ਕੇ ਦਿਖਾਉਂਦੇ। ਦੋਸਤੋ ਪਸਮਾ ਕੰਪਲੀਟ ਕਰ ਗਈ ਹੈ ਮੱਝ। ਮੈਂ ਥੋੜਾ ਜਿਹਾ ਦੂਰ ਹੋ ਕੇ ਜ਼ੂਮ ਕੀਤਾ ਕਿਉਂਕਿ ਓਪਰੇ ਬੰਦੇ ਤੋਂ ਪਸ਼ੂ ਕਈ ਵਾਰ ਐਂ ਲੱਗਦਾ ਹੁੰਦਾ ਵੀ ਘਬਰਾ ਨਾ ਜਾਵੇ, ਡਰ ਨਾ ਜਾਵੇ। ਸੋ ਧਾਰਾਂ ਬਾਈ ਮਾਰੂਗਾ ਬਾਲਟੀ 'ਚ ਤੇ ਤੁਹਾਨੂੰ ਮੈਂ ਧਾਰਾਂ ਜਿਹੜੀਆਂ ਉਹ ਦਿਖਾ ਦੂੰਗਾ ਨਾਲ। ਅਗਲੇ ਤੇ ਪਿਛਲੇ ਥਣ ਨੂੰ ਬਾਈ ਨੇ ਫੜਿਆ, ਬਦਲ ਲਿਓ ਥਣ ਬਾਈ, ਦੂਜੇ ਥਣ ਫੜ ਲਿਓ ਹੁਣ। ਸੋ ਇਹ ਤੁਸੀਂ ਧਾਰਾਂ ਦੂਜੇ ਥਣਾਂ ਚੋਂ ਵੀ ਦੇਖ ਸਕਦੇ ਹੋ। ਸੋ ਇਸ ਤਰ੍ਹਾਂ ਦਾ ਰੁੱਖ ਆ ਦੋਸਤੋ। ਹੁਣ ਫੇਰ ਆਪਾਂ ਦੇਖਦੇ ਹਾਂ ਪਸਮਾ ਦੇ ਵਿੱਚ ਥੋੜਾ ਜਿਹਾ ਇਹਨੂੰ ਤੋੜ ਕੇ ਵੀ ਤੁਹਾਨੂੰ ਨਾਲ ਦਿਖਾ ਦਿੰਦੇ ਹਾਂ। ਸੋ ਦੋਸਤੋ ਇਸੇ ਤਰ੍ਹਾਂ ਹੀ ਇਹਨੂੰ ਤੁਸੀਂ ਦੇਖ ਲਓ, ਵਾਰ-ਵਾਰ ਖੋਲ ਕੇ ਤੋਰਦੇ ਨਹੀਂਗੇ, ਜਿਹਨੇ ਖਰੀਦਣੀ ਹੈ ਉਹਨੇ ਆ ਕੇ ਤਸੱਲੀ ਕਰ ਲੈਣੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ, ਕਾਲ ਇਸ ਨੰਬਰ ਤੇ ਕਰਿਓ ਜੇ। ਅੱਜ ਦੀ ਵੀਡੀਓ ਚ ਇੱਕ ਹੀ ਮੱਝ ਤੁਹਾਨੂੰ ਦਿਖਾਉਣੀ ਸੀ। ਧੰਨਵਾਦ।